ਆਹ ਚੀਜ਼ ਨੂੰ ਆਪਾਂ ਕਟਿੰਗ ਕਰਾਂਗੇ, ਕਟਿੰਗ ਕਰਕੇ ਇਹਨੂੰ ਖੰਭੇ ਦੇ ਬਰਾਬਰ ਲਿਆਵਾਂ। ਇਸ ਤਰ੍ਹਾਂ ਉਹਨੇ ਉਨੀ ਥਾਂ ਤੇ ਐਂ ਲੰਮੀ ਰੂੜੀ ਪਾ ਲਓ, ਗਲੀ ਸੜੀ ਰੂੜੀ ਸੱਟ ਲਓ। ਤਾਂ ਬਾਈ ਸਾਡਾ ਵੀਡੀਓ ਵਾਲਾ ਲਿੰਕ ਜਿਹੜੇ ਸਾਡੇ ਵੀਹ ਕਿਸਾਨ ਹੋਰ ਸੀ ਡੈਮੋ ਵਾਲੇ, ਉਹਨਾਂ ਤਾਈਂ ਪਹੁੰਚਦਾ ਕਰ ਦਿਓ ਜੀ। ਫਿੱਟ ਕਰਾਂਗੇ ਤੇ ਆਹ ਵਿੱਚ ਦੀ ਬਾਈ ਆਪਾਂ ਲੰਘਾਤਾ ਸਾਡਾ ਇਹ ਇੱਕ ਆਪਦਾ ਜਿਹੜਾ ਬੂਟਾ ਤਿਆਰ ਕੀਤਾ ਸੀ। ਸਤਿ ਸ੍ਰੀ ਅਕਾਲ ਕਿਸਾਨ ਭਰਾਵੋ। ਤੇ ਅੱਜ ਭਰਾਵੋ ਜਿਹੜਾ ਡੈਮੋ ਆਪਾਂ ਨੂੰ ਮਿਲਿਆ ਸੀਗਾ ਡਰੈਗਨ ਫਰੂਟ ਦਾ, ਤੇ ਆਪਾਂ ਬਾਈ ਜੀ ਫਿਟਿੰਗ ਕਰਤੀ ਉਹਦੀ, ਬੂਟੇ ਵੀ ਲਾਤੇ ਆ। ਤੇ ਬੂਟੇ ਜਿਹੜੇ ਲਾਉਣ ਦਾ ਤਰੀਕਾ ਆਪਾਂ ਨੂੰ ਮਹਿਕਮੇ ਦੇ ਸਟਾਫ ਨੇ ਵੀ ਦੱਸਿਆ ਸੀ ਤੇ ਅੱਜ ਤੁਹਾਨੂੰ ਮੈਂ ਵੀ ਦੱਸਦਾ ਵੀ ਆਪਣੇ ਪਹਿਲਾਂ ਵੀ ਲਾਏ ਵੇ ਸੀ ਡਰੈਗਨ ਦੇ ਕੁਛ ਬੂਟੇ, ਰੈੱਡ ਡਰੈਗਨ ਦੇ, ਤੇ ਜਿਹੜੇ ਮਹਿਕਮੇ ਨੇ ਆਪਾਂ ਨੂੰ ਡੈਮੋ ਦਿੱਤਾ ਅੱਜ ਉਹ ਵੀ ਆਪਾਂ ਫਿੱਟ ਕੀਤਾ। ਕਰਨਾ ਕੋਈ ਬਾਹਲਾ ਲੰਮਾ ਚੌੜਾ ਕੰਮ ਨਹੀਂ ਗਾ ਇਹਦਾ। ਤੁਸੀਂ ਕਰਨਾ ਕੀ ਆ, ਜਿੱਥੇ ਲਾਉਣਾ ਆਪਾਂ ਡਰੈਗਨ ਨੂੰ ਉੱਥੇ ਬਾਈ ਜੀ ਚੰਗੀ ਤਰ੍ਹਾਂ ਉਹਨੇ ਉਨੀ ਥਾਂ ਤੇ ਐਂ ਲੰਮੀ ਰੂੜੀ ਪਾ ਲਓ, ਗਲੀ ਸੜੀ ਰੂੜੀ ਸੱਟ ਲਓ, ਦੋ ਵਾਰੀ ਉੱਤੋਂ ਦੀ ਟਰੈਕਟਰ ਨਾਲ ਹਲ ਹੁਲ ਜਾਂ ਰੋਟਾਵੇਟਰ ਲੰਘਾ ਦਿਓ ਤੇ ਜਿੰਦਰੇ ਨਾਲ ਬਾਈ ਜੀ ਚੰਗੀ ਮੋਟੀ ਵੱਟ ਪਾ ਦਿਓ, ਦੋ ਵਾਰੀ ਤਿੰਨ ਵਾਰੀ ਜਿੰਦਰਾ ਲੰਘਾ ਦਿਓ ਜੇ ਜਿੰਦਰੀ ਨਾਲ ਜਾਂ ਕਹੀਆਂ ਨਾਲ ਨਹੀਂ ਪੈਂਦੀ ਤਾਂ। ਜਿਹੜੀ ਆਪਣੀ ਰੂੜੀ ਆ ਮਿੱਟੀ ਮਿਕਸ ਵਿੱਚ ਹੋ ਜੂਗੀ, ਪੂਰੀ ਮੋਟੀ ਵੱਟ ਬਣ ਜੂਗੀ ਤੇ ਦੋ ਵਾਰੀ ਲੰਘਾ ਦਿਓ ਬਾਈ ਜੀ ਟਰੈਕਟਰ ਦੇ ਟਾਇਰ ਉੱਤੋਂ ਦੀ। ਫੇਰ ਜਿੰਦਰਾ ਲਾ ਕੇ ਉਦੋਂ ਬਾਅਦ ਬਾਈ ਜੀ ਖੰਭੇ ਗੱਡ ਲਓ, ਖੰਭੇ ਸਵਾਰ ਕੇ ਗੱਡ ਕੇ ਟਾਈਟ ਕਰਕੇ ਤੇ ਨਾਲ ਬੂਟੇ ਬਾਈ ਜੀ ਫਿੱਟ ਕਰਕੇ ਤੇ ਆਪਣੇ ਜਿਹੜੇ ਆਹ ਉੱਤੇ ਆਪਾਂ ਨੂੰ ਦਿੱਤੇ ਆਹ ਚੱਕਰ ਜੇ, ਇਹ ਵੀ ਬਾਈ ਫਿੱਟ ਕਰ ਲਓ। ਕਈ ਵਾਰੀ ਕੀ ਹੁੰਦਾ ਇਹਨਾਂ ਦੀ ਸੈਟਿੰਗ ਇੱਕ ਦੋ ਵਿੱਚ ਚੱਕਰਾਂ ਦੀ ਆਪਣੀ ਆਈ ਨਹੀਂ ਸੀਗੀ ਤੇ ਹਿੱਲ ਹੁੱਲ ਗਿਆ, ਮੁੜ ਕੇ ਨਾਲ ਬੂਟਾ ਵੀ ਹਿੱਲ ਜਾਂਦਾ। ਆ ਨਾਲ ਮਾੜਾ ਮਾੜਾ ਸਾਨੂੰ ਮਸਾਲਾ ਪਾਉਣਾ ਪਿਆ ਸੀਮੈਂਟ ਦਾ ਵੀ ਪੂਰੀ ਪੈਚ ਬਹਿ ਜੇ। ਇਸ ਤਰ੍ਹਾਂ ਬਾਈ ਆਪਾਂ ਤਾਂ ਪੂਰਾ ਫਿੱਟ ਕਰਤਾ ਮਹਿਕਮੇ ਨੇ ਜਿਹੜਾ ਆਪਾਂ ਨੂੰ ਡੈਮੋ ਦਿੱਤਾ ਤੇ ਉਹਨਾਂ ਨੂੰ ਵੀ ਆਪਾਂ ਨੇ ਸ਼ਾਇਦ ਆਪਣੀਆਂ ਵੀਡੀਓ ਵਗੈਰਾ ਉਹਨਾਂ ਕੋਲੇ ਜਾਂਦੀਆਂ ਹੋਣਗੀਆਂ, ਆਪਾਂ ਉਹਨਾਂ ਨੂੰ ਦਿਖਾ ਦਈਏ ਵੀ ਅਸੀਂ ਫਿਟਿੰਗ ਕਰਤੀ ਆ। ਜੇ ਸਾਡੀ ਫਿਟਿੰਗ ਚੰਗੀ ਲੱਗੀ ਆ ਤਾਂ ਬਾਈ ਸਾਡਾ ਵੀਡੀਓ ਵਾਲਾ ਲਿੰਕ ਜਿਹੜੇ ਸਾਡੇ ਵੀਹ ਕਿਸਾਨ ਹੋਰ ਸੀ ਡੈਮੋ ਵਾਲੇ, ਉਹਨਾਂ ਤਾਈਂ ਪਹੁੰਚਦਾ ਕਰ ਦਿਓ ਜੇ। ਜੇ ਉਹ ਵੇਖਦੇ ਹੋਏ ਤਾਂ ਸਾਡਾ ਆਹ ਜਿਹੜਾ ਲੱਗਾ ਹੋਇਆ ਸਿਸਟਮ ਤਕਰੀਬਨ ਬਾਈ ਜੀ ਆਪਾਂ ਪਹਿਲਾਂ ਵੀ ਲਾਇਆ ਡਰੈਗਨ, ਉਹ ਵੀ ਸਾਰਾ ਚੱਲ ਪਿਆ ਖੰਭਿਆਂ ਦੇ ਨਾਲ ਨਾਲ ਤੇ ਉਹਦੇ ਚੱਕਰ ਜੇ ਆਪਣੇ ਜਿਹੜੇ ਆਹ ਉਤਲੇ ਆ ਬਣਾਉਣ ਵਾਲੇ ਰਹਿੰਦੇ ਆ, ਇਹ ਕੱਲ੍ਹ ਨੂੰ ਆਪਾਂ ਬਣਾਵਾਂਗੇ। ਤੇ ਤਕਰੀਬਨ ਥੋੜ੍ਹਾ ਥੋੜ੍ਹਾ ਹੁਣ ਪਾਣੀ ਦੇਵਾਂਗੇ ਤੇ ਜਿਹੜੀ ਖੇਲ ਆਪਾਂ ਦਾਲੇ ਦਾਲੇ ਡੂੰਘੀ ਤਾਂ ਕੀਤੀ ਆ ਵੀ ਜ਼ਿਆਦਾ ਮੀਂਹ ਦਾ ਪਾਣੀ ਆ ਜਾਂ ਕਈ ਵਾਰੀ ਪਾਣੀ ਕੋਈ ਟੁੱਟ ਕੇ ਹੀ ਆ ਜਾਂਦਾ ਤਾਂ ਪਾਣੀ ਥੱਲੇ ਹੀ ਰਹਿ ਜੇ ਨੀਵਾਂ ਡੂੰਘਾ। ਡਰੈਗਨ ਦੇ ਬੂਟਿਆਂ ਦੇ ਨੇੜੇ ਨਹੀਂ ਆਉਣਾ ਚਾਹੀਦਾ, ਇਹਨੂੰ ਤਾਂ ਮਾਮੂਲੀ ਜਿਹੀ ਸੈੱਲ ਚਾਹੀਦੀ ਆ, ਇਹਨੂੰ ਜ਼ਿਆਦਾ ਪਾਣੀ ਦੀ ਲੋੜ ਨਹੀਂ। ਬੂਟੇ ਜਿਹੜੇ ਆਪਾਂ ਨੂੰ ਮਹਿਕਮੇ ਨੇ ਦਿੱਤੇ ਆ ਬਾਈ, ਆ ਪੂਰੇ ਟੈਗ ਜਿਹੜੇ ਆਪਾਂ ਲੱਗੇ ਵੇ ਆ ਨਾਲ ਹੀ ਉਵੇਂ ਜਿਹੜੇ ਆਪਾਂ ਨੂੰ ਉਹਨਾਂ ਨੇ ਤਕਰੀਬਨ ਇੱਕ ਖੰਭੇ ਨੂੰ ਜਿਹੜੇ ਚਾਰ ਬੂਟੇ ਆਪਾਂ ਲਾਏ ਆ, ਚਾਰ ਬੂਟਿਆਂ ਦਾ ਉਹਨਾਂ ਨੇ ਆਪਾਂ ਨੂੰ ਜਿਹੜਾ ਵੇਰਵਾ ਦਿੱਤਾ ਸੀਗਾ, ਉਸੇ ਤਰ੍ਹਾਂ ਬਾਈ ਆਪਾਂ ਇਹਨੂੰ ਲਾਇਆ।
ਕੁਛ ਕੁ ਆਪਾਂ ਇਹਦੇ ਨਾਲ ਜਿਵੇਂ ਰੂੜੀ ਆ ਹੋਰ ਪਾ ਸਕਦੇ ਹਾਂ, ਗਲੀ ਸੜੀ ਰੂੜੀ ਦਾਲੇ ਦਾਲੇ ਬੱਠਲਾਂ ਨਾਲ ਆਪਾਂ ਹੋਰ ਪਾ ਦਿਆਂਗੇ। ਤੇ ਜਿਹੜੀ ਇਹਨੂੰ ਕੋਈ ਦਵਾਈ ਆ ਜਾਂ ਰਿਡੋਮਿਲ ਆ, ਥੋੜ੍ਹੀ ਥੋੜ੍ਹੀ ਆਪਾਂ ਪਾਣੀ ਦੇ ਵਿੱਚ ਘੋਲ ਕੇ ਆਪਦੇ ਵੱਲੋਂ ਦੇਵਾਂਗੇ ਵੀ ਜਿਹੜੀ ਜੜ੍ਹ ਪੂਰੀ ਮਜ਼ਬੂਤ ਤੇ ਨਾਲ ਦੀ ਨਾਲ ਸਟਾਰਟਿੰਗ ਹੋ ਜੇ। ਮੈਂ ਪਹਿਲਾਂ ਉਹਨਾਂ ਬੂਟਿਆਂ ਨੂੰ ਥੋੜ੍ਹੀ ਥੋੜ੍ਹੀ ਰਿਡੋਮਿਲ ਪਾਈ ਸੀ ਪਾਣੀ ਦੇ ਵਿੱਚ ਘੋਲ ਕੇ, ਤੇ ਬਾਈ ਉਹਦੇ ਜਾ ਕੇ ਤੁਹਾਨੂੰ ਆਜੋ ਤੁਹਾਨੂੰ ਦਿਖਾਉਣਾ ਮੈਂ ਵੀ ਕਿਵੇਂ ਉਹਦੀਆਂ ਫਾਂਗਾਂ ਨਿਕਲੀਆਂ। ਬਹੁਤ ਸੋਹਣੀ ਕੰਡੀਸ਼ਨ ਦੇ ਵਿੱਚ ਆਪਣਾ ਉਹ ਚੱਲਿਆ। ਆਹ ਵੇਖ ਬਾਈ ਜੀ, ਇਹ ਸਾਰਾ ਚੱਲ ਪਿਆ। ਆਹ ਚੀਜ਼ ਨੂੰ ਆਪਾਂ ਕਟਿੰਗ ਕਰਾਂਗੇ, ਕਟਿੰਗ ਕਰਕੇ ਇਹਨੂੰ ਖੰਭੇ ਦੇ ਬਰਾਬਰ ਲਿਆਵਾਂਗੇ। ਜੇ ਇਹਨੂੰ ਪਹਿਲਾਂ ਹੀ ਥੱਲੇ ਹੀ ਫੁੱਟਣ ਲੱਗ ਪਿਆ ਇਹ, ਤਾਂ ਫੇਰ ਇਹ ਤਾਂਹ ਨੂੰ ਨਹੀਂ ਜਾਂਦਾ ਹੈਗਾ, ਪਾਸੇ ਉੱਥੇ ਹੀ ਘੁਕੀ ਜਾਂਦਾ। ਆ ਕੁਛ ਕੁ ਸਾਨੂੰ ਜਿਹੜੇ ਸਾਡੇ ਬੂਟੇ ਵੱਧ ਗਏ ਸੀ, ਅਸੀਂ ਉਹਨਾਂ ਤੇ ਲਾ ਲਏ ਇਹ। ਉਹਨਾਂ ਵਾਸਤੇ ਕੱਲ੍ਹ ਨੂੰ ਆਪਾਂ ਜਿਹੜੇ ਨਵੇਂ ਆਹ ਫਿੱਟ ਕਰਾਂਗੇ। ਤੇ ਆਹ ਵਿੱਚ ਦੀ ਬਾਈ ਆਪਾਂ ਲੰਘਾਤਾ ਸਾਡਾ ਇਹ ਇੱਕ ਆਪਦਾ ਜਿਹੜਾ ਬੂਟਾ ਤਿਆਰ ਕੀਤਾ ਸੀਗਾ, ਇਹਨੂੰ ਇਹਦੀ ਲੋੜ ਸੀ, ਅਸੀਂ ਫਿੱਟ ਕਰਤਾ ਇੱਕ। ਤੇ ਦੂਜੇ ਜਿਹੜੇ ਮਹਿਕਮੇ ਨੇ ਆਪਾਂ ਨੂੰ ਦਿੱਤੇ ਆ, ਉਹ ਸਾਰੇ ਆਪਾਂ ਫਿੱਟ ਕਰਤੇ ਆ ਚੱਕਰ ਜੇ ਇਹ। ਤੇ ਕੱਲ੍ਹ ਨੂੰ ਹੋਰ ਬਣਾਵਾਂਗੇ ਬਾਈ। ਇਹ ਜਿੰਨੇ ਸਾਡੇ ਖੰਭੇ ਆਹ ਰਹਿ ਗਏ ਆਪਦੇ ਆਪਾਂ ਮਿਸਤਰੀ ਤੋਂ ਤਿਆਰ ਕਰਵਾ ਲਾਂਗੇ। ਜੇ ਸਾਨੂੰ ਫਰਮਾ ਇਹੋ ਜਿਹਾ ਮਿਲ ਗਿਆ ਤਾਂ ਕੋਸ਼ਿਸ਼ ਕਰਾਂਗੇ ਅਸੀਂ ਫਰਮੇ ਨਾਲ ਬਣਾਈਏ, ਨਹੀਂ ਤਾਂ ਮਿਸਤਰੀ ਨੂੰ ਦਿਖਾ ਕੇ ਇਸ ਤਰ੍ਹਾਂ ਦਾ ਤਿਆਰ ਕਰਾਂਗੇ। ਸਾਡਾ ਡਰੈਗਨ ਲੱਗਾ ਬਾਈ ਜੀ, ਕਿਵੇਂ ਲੱਗਾ ਕਮੈਂਟਾਂ 'ਚ ਸਾਨੂੰ ਜ਼ਰੂਰ ਦੱਸਿਓ ਜੀ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।